ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਸਿੱਖੀ ਸਰੂਪ ਦੀ ਪਹਿਲੀ ਪਹਿਚਾਣ ਅਤੇ ਪ੍ਰਮਾਣ ਸਿੱਖ ਦੇ ਕੇਸ ਹਨ। ਇਹ ਗੁਰੂ ਦੀ ਮੋਹਰ ਹਨ। ਕੇਸਾਂ ਤੋਂ ਬਿਨਾਂ ਸਿੱਖ ਸਰੂਪ ਨੂੰ ਚਿਤਵਿਆ ਹੀ ਨਹੀਂ ਜਾ ਸਕਦਾ। ਦਰਅਸਲ ਸਿੱਖੀ ਕਮਾਉਣ ਦਾ ਨਾਂ ਹੈ। ਸਿੱਖੀ ਪੂਰਨ ਮਨੁੱਖਾਂ ਦੇ ਸਫ਼ਰ ਦੀ ਕਹਾਣੀ ਹੈ। ਕੇਸਾਂ ਸੁਆਸਾਂ ਨਾਲ ਸਿੱਖੀ ਨਿਭਾਉਣ ਲਈ ਬਹੁਤ ਸਿਦਕ, ਭਰੋਸੇ, ਹੌਸਲੇ ਅਤੇ ਬੁਲੰਦ ਸੋਚ ਦੀ ਲੋੜ ਹੋਇਆ ਕਰਦੀ ਹੈ। ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਉਣ ਵਾਲੇ ਸਭ ਤੋਂ ਪਹਿਲੇ ਸਿੱਖ ਭਾਈ ਮਰਦਾਨਾ ਜੀ ਸਨ। ਮੀਰ ਮੰਨੂ ਦੀ ਲਾਹੌਰ ਜੇਲ੍ਹ ਵਿੱਚ ਕੈਦ ਕੀਤੀਆਂ ਬੀਬੀਆਂ ਨੂੰ ਸਿੱਖੀ ਤਿਆਗਣ ਅਤੇ ਇਸਲਾਮ ਕਬੂਲਣ ਲਈ ਕਿਹਾ ਜਾਂਦਾ। ਇਨਕਾਰ ਕਰਨ ਤੇ ਅਨੇਕਾਂ ਅਣਮਨੁੱਖੀ ਤਸੀਹੇ ਦਿੱਤੇ ਜਾਂਦੇ। ਉਹਨਾਂ ਦੇ ਸਾਹਮਣੇ ਉਹਨਾਂ ਦੇ ਬੱਚਿਆਂ ਦੇ ਟੋਟੇ ਟੋਟੇ ਕਰ ਦਿੱਤੇ ਜਾਂਦੇ, ਜਿਉਂਦੇ ਅੱਗ ਵਿੱਚ ਪਾ ਕੇ ਸਾੜ ਦਿੱਤੇ ਜਾਂਦੇ। ਮਾਵਾਂ ਦੀਆਂ ਝੋਲੀਆਂ ਵਿੱਚੋਂ ਹੱਥਾਂ ਨਾਲ ਫੜਨ ਦੀ ਬਜਾਏ ਨੇਜ਼ੇ ਮਾਰ ਕੇ ਪਰੋਏ ਜਾਂਦੇ, ਪਰ ਫੇਰ ਵੀ ਡੋਲਦੀਆਂ ਨਾ। ਇਤਿਹਾਸ ਵਿੱਚ ਇੱਕ ਵੀ ਐਸੀ ਮਿਸਾਲ ਨਹੀਂ ਮਿਲਦੀ ਕਿ ਕਿਸੇ ਸਿੰਘਣੀ ਨੇ ਬੱਚਿਆਂ ਦੀ ਮੌਤ ਤੋਂ ਘਬਰਾ ਕੇ ਸਿੱਖੀ ਤਿਆਗ ਦਿੱਤੀ ਹੋਵੇ। ਇਸੇ ਲਈ ਸਾਰਾ ਪੰਥ ਨਿੱਤ ਦੀ ਅਰਦਾਸ ਵਿੱਚ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣ ਵਾਲਿਆਂ ਦੀ ਕਮਾਈ ਨੂੰ ਡੰਡੋਤ ਕਰਦਾ ਹੈ।